ਪਿੰਡਾਂ ਦੇ ਵਿੱਚੋਂ ਸ਼ਹਿਰ ਨਾਲੋਂ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਸਮਰਥਨ ਮਿਲ ਰਿਹਾ, ਕਿਉਂਕਿ ਲੋਕੀ ਬੜੇ ਚਿਰ ਦੇ ਉਤਾਵਲੇ ਸੀ, ਚਾਹੁੰਦੇ ਸੀ ਕਿ ਅਸੀਂ ਕੋਈ ਉਹੋ ਜਿਹਾ ਲੀਡਰ ਸਾਨੂੰ ਮਿਲੇ ਜਿਹਨੂੰ ਉਹ ਆਪਣਾ ਦੁੱਖ ਦਰਦ ਦੱਸ ਸਕਣ, ਆਪਣਾ ਸਮਝ ਸਕਣ। ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਵਿਸ਼ਵਾਸ ਕਰਕੇ ਅੱਜ ਪਿੰਡ ਭੰਗਵਾਂ ਤੋਂ ਕਰੀਬ 40 ਤੋਂ 50 ਪਰਿਵਾਰ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਬੇੜੇ 'ਚ ਸਵਾਰ ਹੋਏ ਆ, ਜਿਹੜੇ ਕਿ ਕੱਟੜ ਕਾਂਗਰਸੀ ਅੱਜ ਉਹਨਾਂ ਸ਼੍ਰੋਮਣੀ ਅਕਾਲੀ ਦਲ ਤਾਂ ਹੀ ਚੜ੍ਹੇ ਨੇ ਕਿਉਂਕਿ ਉਹ ਵਿਸ਼ਵਾਸ ਕਰਦੇ ਨੇ। ਗੁਰੂ ਰਾਮਦਾਸ ਬਖਸ਼ਿਸ਼ ਕਰਨ, ਮੈਂ ਵੀ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਉਹਨਾਂ ਦਾ ਮਾਣ ਸਨਮਾਨ ਪੂਰਾ ਬਹਾਲ ਰੱਖਿਆ ਜਾਏਗਾ। ਜਿਹੜੇ ਵਿਸ਼ਵਾਸ ਦੇ ਨਾਲ ਉਹ ਆਏ ਨੇ, ਉਹਨਾਂ ਦਾ ਵਿਸ਼ਵਾਸ ਕਦੀ ਵੀ ਨਹੀਂ ਟੁੱਟਣ ਦੇਵਾਂਗਾ।
ਕੀ ਸਮਝਦੇ ਹੋ, ਪਹਿਲਾਂ ਕਾਂਗਰਸ ਦੇ ਵਿੱਚ ਆਵਾਜ਼ ਉੱਠਦੀ ਰਹੀ ਕਈ ਟਿਕਟਾਂ ਨੂੰ ਲੈ ਕੇ, ਹਾਲੇ ਤੱਕ ਦੂਸਰੀ ਲਿਸਟ ਨਹੀਂ ਜਾਰੀ ਹੋਈ, ਟਿਕਟਾਂ ਦੀ ਲੜਾਈ ਉਹਨਾਂ 'ਚ ਵੀ ਪਈ ਹੋਈ ਹੈ, ਰੱਦੋ ਬਦਲ ਦੀ ਵੀ ਗੱਲ ਕਹੀ ਜਾ ਰਹੀ ਹੈ। ਤੇ ਅੱਜ ਜੇ ਗੱਲ ਕੀਤੀ ਜਾਵੇ ਭਾਜਪਾ, ਪੰਜਾਬ ਲੋਕ ਕਾਂਗਰਸ ਤੇ ਨਾਲ ਸ਼੍ਰੋਮਣੀ ਸੰਯੁਕਤ ਜਿਹੜਾ ਅਕਾਲੀ ਦਲ ਆ, ਉਹਨਾਂ ਦੇ ਵੱਲੇ ਵੀ ਜਿਹੜੀ ਆ ਬੀਜੇਪੀ ਦੇ ਤੌਰ ਤੇ ਫਤਿਹ ਜੰਗ ਬਾਜਵਾ ਨੇ ਆਵਾਜ਼ ਉਠਾ ਦਿੱਤੀ ਹੈ ਕਿ ਜਿਹੜੀ ਕਾਦੀਆਂ ਦੀ ਸੀਟ ਦਿੱਤੀ ਗਈ ਆ ਉਹ ਭਾਜਪਾ ਨੂੰ ਬਦਲਣੀ ਚਾਹੀਦੀ ਹੈ, ਉੱਥੇ ਭਾਜਪਾ ਵੱਲੋਂ ਹੀ ਉਮੀਦਵਾਰ ਉਤਾਰਨਾ ਚਾਹੀਦਾ। ਦੋਨੋਂ ਹੀ ਪਾਰਟੀਆਂ ਦੇ ਵਿੱਚ ਹੁਣ ਟਿਕਟਾਂ ਨੂੰ ਲੈ ਕੇ ਹੀ ਆਪਸੀ ਜੰਗ ਨਜ਼ਰ ਆ ਰਹੀ।
ਦੇਖੋ, ਇਹ ਤੇ ਇਹਨਾਂ ਆਪਸੀ ਪਾਰਟੀਆਂ ਦਾ ਫੈਸਲਾ, ਇਹਨਾਂ ਦਾ ਉਹ ਹਾਲ ਹੋਣਾ, ਕਿਉਂਕਿ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਇਹ ਗੱਲ ਸਹੁੰ ਖਾਧੀ ਸੀ ਗੁਰੂ ਰਾਮਦਾਸ ਦੇ ਚਰਨਾਂ 'ਚ ਕਿ ਜਿੰਨੇ ਸਿਆਸਤ ਕੀਤੀ ਹੈ ਬਰਗਾੜੀ ਤੇ ਜਾਂ ਬੇਅਦਬੀ ਕੀਤੀ ਹੈ ਜਾਂ ਕਰਾਈ ਹੈ, ਉਹਦਾ ਕੱਖ ਨਾ ਰਵੇ। ਜੇ ਮੰਨਦੇ ਸੀ ਮੈਂ ਕਰਾਈ ਤੇ ਮੇਰਾ ਕੱਖ ਨਾ ਰਹੇ, ਤੇ ਜੇ ਦੂਜਿਆਂ ਕਰਾਈ ਹੈ ਤੇ ਉਹਨਾਂ ਦਾ ਕੱਖ ਨਾ ਰਹੇ। ਉਹ ਸਹੁੰ ਦੇ ਕਰਕੇ ਅੱਜ ਕਾਂਗਰਸ ਦਾ ਤੇ ਬੀਜੇਪੀ ਦਾ ਤੇ ਆਪ ਵਾਲਿਆਂ ਦਾ ਇਹ ਹਾਲ ਹੋ ਰਿਹਾ, ਕਿਉਂਕਿ ਬੇਅਦਬੀ ਕਰਾਉਣ ਦੇ ਵਿੱਚ ਮੇਜਰ ਹੱਥ ਜਿਹੜਾ ਇਹਨਾਂ ਏਜੰਸੀਆਂ ਤੇ ਇਹਨਾਂ ਸਰਕਾਰਾਂ ਦਾ ਸੀ।
ਆਮ ਆਦਮੀ ਪਾਰਟੀ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਰਾਜਪਾਲ ਨੂੰ ਕਿ ਰੇਤ ਖਨਨ ਮਾਮਲੇ ਦੇ ਵਿੱਚ ਸਰਦਾਰ ਚੰਨੀ ਦੇ ਉੱਤੇ ਕੇਸ ਦਰਜ ਹੋਣਾ ਚਾਹੀਦਾ। ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਰੇਤ ਖਨਨ ਮਾਮਲੇ ਦੇ ਉੱਤੇ ਤੇ ਸਰਕਾਰ ਬਣੀ ਸੀ ਉਦੋਂ ਕਾਂਗਰਸ ਦੀ ਕਿ ਅਸੀਂ ਰੇਤ ਸਸਤੀ ਕਰਾਂਗੇ, ਪਰ ਰੇਤ ਸਸਤੀ ਕਰਨ ਦੇ ਬਜਾਏ ਰੇਤ ਸਗੋਂ ਮਹਿੰਗੀ ਹੋ ਗਈ, ਅਸਮਾਨ ਨੂੰ ਰੇਟ ਛੂ ਗਏ। ਜਦੋਂ ਦੇ ਚੰਨੀ ਸਾਹਿਬ ਬਣੇ ਨੇ, ਕਹਿੰਦੇ ਸੀ ਮੈਂ 5 ਰੁਪਈਏ ਰੇਤ ਕਰਤੀ, ਰੋਜ਼ ਨਵਾਂ ਐਲਾਨ, ਰੋਜ਼ ਇੱਕ ਵੀ ਇੰਪਲੀਮੈਂਟ ਨਹੀਂ ਕੀਤਾ। ਮੈਂ ਤੇ ਉਦੋਂ ਵੀ ਕਿਹਾ ਸੀ ਕਿ ਮੈਂ 20 ਰੁਪਈਏ ਦੇ ਹਿਸਾਬ ਨਾਲ ਮੈਂ ਗਾਹਕ ਆ, ਮੈਨੂੰ ਦਿਓ 10,000 ਟਰੱਕ ਰੇਤ ਦਾ, ਪਰ ਹੋਏ ਕਿਤੇ ਤੇ ਦਿੰਦੇ, 35 ਰੁਪਈਏ ਰੇਟ ਸੀ। ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਤੇ ਕਹਿੰਦਾ ਵੀ ਜਿੱਥੇ ਕਿਸੇ ਨੇ ਗਲਤ ਕੀਤਾ ਉਹਦੀ ਚਾਹੇ ਕੋਈ ਵੀ ਮੰਗ ਕਰਦਾ ਵਾ, ਹਰ ਪੰਜਾਬੀ ਨੂੰ ਅਧਿਕਾਰ ਹੈ ਕਿ ਉਹ ਮੰਗ ਕਰ ਸਕਦਾ, ਇਨਕੁਆਇਰੀ ਉਹਦੀ ਕਰਾ ਸਕਦਾ, ਤੇ ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ।
ਕੈਪਟਨ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ, ਪਾਕਿਸਤਾਨ ਨਾਲ ਜਿਹੜੇ ਸੰਬੰਧ ਨੇ, ਜਾਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਉਹਦੇ ਬਾਰੇ ਮੈਂ ਕੀ ਕਹਿਣਾ ਵੀ ਪਾਕਿਸਤਾਨ ਦੇ ਨਾਲ ਸਬੰਧਾਂ ਦਾ ਤੇ ਬੱਚੇ ਬੱਚੇ ਨੂੰ ਪਤਾ ਵੀ ਕੈਪਟਨ ਸਾਹਿਬ ਦੇ ਸਬੰਧ ਸੀ। ਜਿੰਨੀਆਂ ਪਿੱਛੇ ਜੇ ਕਾਂਗਰਸੀ ਲੀਡਰ ਉਹਨਾਂ ਤੇ ਤੁਹਮਤਾਂ ਲਾਉਂਦੇ ਰਹੇ ਨੇ ਕਿ ਐਸਐਸਪੀ ਵੀ ਪਾਕਿਸਤਾਨ ਤੋਂ ਰਿਕਮੈਂਡ ਹੋ ਕੇ ਲੱਗਦੇ, ਤੇ ਹੁਣ ਸਿੱਧੂ ਸਾਹਿਬ ਦੇ ਕਿਹਦੇ ਨਾਲ ਕੀ ਰਿਲੇਸ਼ਨ ਸੀ ਇਹ ਤੇ ਸਿੱਧੂ ਸਾਹਿਬ ਹੀ ਦੱਸ ਸਕਦੇ ਨੇ ਜਾਂ ਕੈਪਟਨ ਸਾਹਿਬ ਦੱਸ ਸਕਦੇ ਨੇ।